ਜੀ ਭਾਜੀ, ਇੱਕ ਮਾਮਲਾ ਸਾਹਮਣੇ ਆਇਆ ਸੀਗਾ ਵੀ ਕੀ ਮਾਮਲਾ ਕੀ ਹੈਗਾ?
ਮਾਮਲਾ ਵੀਰੇ ਮੈਰਿਜ ਦਾ ਵਾ। ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਤੇ ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ, ਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ 'ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ।
ਇਹ ਕਿੱਦਾਂ ਹੋਇਆ, ਕਿੱਦਾਂ ਭਾਜੀ? ਤੁਹਾਨੂੰ ਲੱਗਦਾ ਨਹੀਂ ਜਿਹੜਾ ਕੁਛ ਜਿਹੜਾ ਪਰਚਾ ਦਰਜ ਕਰਾਇਆ ਵਾ, ਇਸ ਵਾਧਾ ਹੋਣਾ ਚਾਹੀਦਾ ਕੀ ਮਾਮਲਾ ਤੁਸੀਂ ਆਏ ਅੱਜ ਆਏ ਹੋ, ਕੀ ਹੋਇਆ ਕੀ ਹੈ?
ਬਿਲਕੁਲ ਵਾਧਾ ਹੋਣਾ ਚਾਹੀਦਾ। ਬਿਲਕੁਲ ਵਾਧਾ ਹੋਣਾ ਚਾਹੀਦਾ ਵੀਰੇ। ਆਪਣਾ ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ RTA report ਮੰਗਵਾਉਣੀ ਚਾਹੀਦੀ ਇਹਨਾਂ ਨੂੰ ਵੀ ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ। ਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਮੈਰਿਜ ਪੈਲੇਸ ਆਪਣਾ ਨਹਿਰ ਦੇ ਉੱਪਰ ਪ੍ਰੈਜ਼ੀਡੈਂਸੀ, ਉੱਥੇ ਇਹਨਾਂ ਦੀ ਮੈਰਿਜ ਹੋਈ ਆ। ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ CCTV ਕੈਮਰੇ ਆ ਉਹ 7 ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ ਆ, ਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਤੇ ਵਿਆਹ ਹੋਇਆ ਜੀ ਇਹਨਾਂ ਦਾ 7 ਤਰੀਕ ਨੂੰ ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿਹਨੇ ਅਰੈਸਟ ਹੋਈ ਹੈ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਅੱਛਾ, ਇਹ ਮੁੰਡਾ ਫੜ ਕਿਉਂ ਹੋ ਗਿਆ ਮੁੰਡੇ ਤੋਂ?
ਮੁੰਡੇ ਦੀ ਅਰੈਸਟ ਨਹੀਂ ਪਈ ਕਿੰਨੇ ਦਿਨ ਹੋ ਗਏ, ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ।
ਤੁਸੀਂ ਗੱਲਬਾਤ ਕੀਤੀ ਪੁਲਿਸ ਨਾਲ?
ਹਾਂਜੀ, ਪੁਲਿਸ ਨੂੰ ਮਿਲਿਆ ਸੀ, ਗੱਲਬਾਤ ਹੋਈ ਹੈ ਸਾਡੀ ਪੁਲਿਸ ਨਾਲ।
ਕੀ ਮੰਗ ਕਰਦੇ ਹੋ ਉਹਨਾਂ ਤੋਂ ਜਿਹੜੇ ਹੋਟਲ ਵਾਲੇ ਨੇ ਵਿਆਹ ਕੀਤਾ, ਉੱਥੇ ਵੀ ਦੱਸਿਆ ਨਹੀਂ ਤੁਹਾਡਾ ਆਧਾਰ ਕਾਰਡ ਤੇ ਵਾਈਫ ਦਾ ਲਿਖਿਆ ਹੋਇਆ ਵਾ, ਉਹਨਾਂ ਨੇ ਚੈੱਕ ਨਹੀਂ ਕੀਤਾ ਆਧਾਰ ਕਾਰਡ ਵਗੈਰਾ?
ਹਾਂਜੀ।
ਗੁਰਦੁਆਰੇ ਆਨੰਦ ਕਾਰਜ ਹੋਏ ਨੇ, ਚੈੱਕ ਨਹੀਂ ਕੀਤਾ ਉਹਨਾਂ ਨੇ?
ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ। ਉਹਦਾ ਜਿਹੜਾ ਮੁੰਡੇ ਦਾ ਪਿਓ ਆ ਹਰਦੀਪ ਸਿੰਘ ਖਾਲਸਾ, ਉਹ ਆਪਣੇ ਆਪ ਨੂੰ ਕੋਈ ਅਕਾਲੀ ਲੀਡਰ ਜਾਂ ਪ੍ਰਧਾਨ ਕਹਿ ਰਿਹਾ ਵਾ, ਤੇ ਉਹ 'ਤੇ ਵੀ ਪੂਰੀ ਕਾਰਵਾਈ ਹੋਣੀ ਚਾਹੀਦੀ।
ਤੁਹਾਡਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਬਿਲਕੁਲ ਪੂਰਾ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਰਿਹਾ, ਬਹੁਤ ਤਰ੍ਹਾਂ ਦੇ ਫੋਨ ਆਏ ਨੇ ਤੇ ਉਹ ਅਕਾਲੀਆਂ ਦੇ ਪ੍ਰਧਾਨ ਹੈ ਇੱਦਾਂ।
ਇਹ ਮੁੰਡੇ ਨੂੰ ਲੈ ਕੇ ਵੀ ਕੋਈ ਕਰ ਰਹੇ?
ਹਾਂਜੀ, ਉਹਨਾਂ ਦੀ CCTV ਹੈਗੀ ਜੀ, ਪੂਰਾ ਗੱਡੀ ਦੇ ਵਿੱਚ ਉਹ ਬਕਾਇਦਾ ਲੈ ਕੇ ਗਿਆ ਬਹਿੰਦੇ ਦੀ ਪੂਰੀ ਆਪਣੇ ਕੋਲ DVR ਦੀ CCTV ਪਈ ਹੈ।
ਨੰਬਰ ਪਲੇਟ
ਹਾਂਜੀ, ਉਹਦੀ ਨੰਬਰ ਪਲੇਟ ਫਰਜ਼ੀ ਹੈ ਜੀ। ਦੁੱਗਰੀ ਦਾ ਨੰਬਰ ਪਲੇਟ, ਅਸਲੀ ਨੰਬਰ ਇਹਨਾਂ ਦਾ PB 10 GY 6006 ਆ ਤੇ ਇਹਦਾ ਬ੍ਰਦਰ ਆ ਸਨੀ, ਸਨੀ 2 ਕੋਈ ਆਪਣਾ ਬਲੌਗਰ ਆ ਤੇ ਨਾਲ ਆਪਣਾ ਸੁਰਿੰਦਰ ਵਲੌਗ ਬਣਾਉਂਦੇ ਆ ਤੇ ਉਹਦਾ ਰੀਅਲ ਬ੍ਰਦਰ। ਉਹਨਾਂ ਦੇ ਜਿੰਨੇ ਵਲੌਗ ਆ ਸਾਰਿਆਂ 'ਚ ਗੱਡੀ ਯੂਜ਼ ਹੋਈ। ਮੇਰੀ ਮੈਰਿਜ ਨੂੰ 12 ਸਾਲ ਹੋ ਗਏ ਵੀਰੇ, 11 ਸਾਲ ਦਾ ਮੇਰਾ ਬੱਚਾ ਹੈ।
ਵਿਆਹ 'ਚ ਉਹਨਾਂ ਦਾ ਪਰਿਵਾਰ ਸਾਰਾ ਸ਼ਾਮਿਲ ਸੀ?
ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ 350 ਬੰਦਾ ਸ਼ਾਮਲ ਸੀ ਉਹਨਾਂ ਦੇ ਪਰਿਵਾਰ 'ਚ।
350 ਬੰਦਾ, ਉਹਨਾਂ ਨੂੰ ਪਤਾ ਨਹੀਂ ਸੀ ਆਲਰੇਡੀ ਵਿਆਹੀ ਹੋਈ ਹੈ?
ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ 494 ਤੇ ਗੱਡੀ ਦੀ ਫੇਕ ਦੀ 67 ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਜੀ ਮੈਮ, ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਲੜਕੀ ਨੂੰ ਕੋਈ ਵਿਆਹ ਬੂਹ ਦਾ ਮਾਮਲਾ ਸੀ ਸਰ, ਕੀ ਮੈਡਮ ਮਾਮਲਾ ਕੀ ਹੋ?
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ 6/4/24 ਨੂੰ ਜਿਹੜਾ ਵਾ ਉਹਦੀ ਪਤਨੀ ਜਸਪ੍ਰੀਤ ਕੌਰ ਆਪਣੀ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ 2 ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ 34 ਮਿਤੀ 13/4/24 ਅੰਡਰ ਸੈਕਸ਼ਨ 380 34 IPC ਦਾ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਹੈ।
ਤੇ ਮੈਡਮ, ਇੱਕ ਹੋਟਲ ਦੇ ਇਲਜ਼ਾਮ ਲਾਏ ਜਾ ਰਹੇ ਨੇ, ਕਹਿੰਦੇ ਵੀ ਉਹਨਾਂ ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ ਤੇ ਵੀ, ਕਿ ਉਹਨਾਂ ਨੇ ਵਿਆਹ ਉਹਨਾਂ ਨੇ ਚੈੱਕ ਨਹੀਂ ਕੀਤਾ, ਆਧਾਰ ਕਾਰਡ ਤੇ ਵਾਈਫ ਆਫ ਲਿਖਿਆ ਹੋਇਆ ਸੀ ਉਹਨਾਂ ਦੇ।
ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ।
ਵਾਧਾ ਕੀਤਾ ਜਾਏਗਾ ਮੈਡਮ ਇਹਦੇ ਵਿੱਚ?
ਹਾਂਜੀ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ।
ਇੱਕ ਮੈਮ, ਇਹਨਾਂ ਦੇ ਆਨੰਦ ਕਾਰਜ ਲੋਕਲ ਹੀ ਹੋਏ ਸੀ ਜਾਂ ਬਾਹਰ ਕਿਤੇ ਸ਼ਹਿਰ 'ਚ ਹੋਏ ਨੇ?
ਐਕਚੁਅਲੀ ਇਹਦੇ ਬਾਰੇ ਅਜੇ ਲੜਕੀ ਨੇ ਕੁਝ ਨਹੀਂ ਦੱਸਿਆ ਹੋਇਆ ਸਾਨੂੰ, ਮਤਲਬ ਉਹ ਆਂਦੀ ਮੈਨੂੰ ਨਹੀਂ ਪਤਾ ਕਿੱਥੇ ਆ, ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਦਾਂਗੇ।
ਠੀਕ ਹੈ ਜੀ, thank you.